ਚੱਲੋ ਤੁਸੀਂ ਨਾਲ। ਇੱਥੇ ਉਹ ਬੰਦਾ ਰਹਿਣਾ, ਇੱਕ ਇੱਕ ਬੰਦਾ ਛੱਡ ਕੇ ਜਾਵਾਂਗੇ, ਜਿਹੜਾ ਬੰਦਾ ਜਿਵੇਂ ਆ ਬੈਠੇ ਹੈ।
ਇਹਨੇ ਸਾਂਭ ਲੈਣਾ ਸਾਰਾ ਘਰ, ਸਾਂਭ ਲੂਗਾ।
ਆ ਤੁਸੀਂ ਇਹਨਾਂ ਨੂੰ ਕਹੋ ਜਾ ਕੇ।
ਆਉਣਗੇ, ਆਉਣਗੇ, ਕਹਿਤਾ। ਚਲਾਓ ਯਾਰ, ਕਾ ਕੀ ਕਰਦੇ?
ਆਓ, ਵਾਰੀ ਵਾਰੀ ਐਂ ਕਰੋ, ਸਾਰੇ ਜਣੇ ਇਕੱਠੇ ਜਾਣੇ ਵੀ ਨਹੀਂ, ਦੋ ਦੋ ਕਰਕੇ ਜਾਣੇ ਆ। ਤਿੰਨ ਜਣੇ ਆ ਜਾਓ ਇੱਕ ਵਾਰੀ। ਆਜੋ, ਚਲੋ ਆਜੋ, ਤਿੰਨ ਜੀ ਆਜੋ, ਬਾਕੀ ਬਾਅਦ ਚ ਲੈ ਜਾਂਗੇ। ਸਾਰੇ ਇਕੱਠੇ ਜਾਣੇ ਵੀ ਨਹੀਂ।
ਸਵੇਰੇ ਇੱਥੇ ਪਾਣੀ ਨਹੀਂ ਹੈਗਾ, ਮੈਂ ਇੱਥੇ ਆਇਆ ਸਵੇਰੇ, ਨਹੀਂ ਹੈਗਾ ਪਾਣੀ। ਸਵੇਰੇ ਛੇ ਵਜੇ ਪਾਣੀ ਇੱਥੇ ਚੜਨ ਲੱਗਾ ਆ।
ਤੁਸੀਂ ਟੁੱਟੀ ਜਦੋਂ।
ਆਹੋ, ਬਾਹਰ ਚੜਨ ਲੱਗਾ ਆ।
ਅਜੇ ਹੋਰ ਆਣਾ ਪਾਣੀ।
ਮੇਰੀ ਗੱਲ
ਮੈਂ ਮੈਂ ਕੱਲ ਦਾ ਚੀਕਾ ਮਾਰਦਾ ਫਿਰਦਾ, ਤੁਹਾਨੂੰ ਪਤਾ ਸਾਰਿਆਂ ਨੂੰ। ਮੈਂ ਕੱਲ ਦਾ ਕਹਿੰਦਾ ਫਿਰਦਾ ਵੀ ਅਠਾਸੀ ਵਰਗਾ ਹਾਲ ਹੋਣਾ ਫੇਰ ਦੁਬਾਰਾ। ਕੋਈ ਨਹੀਂ ਮੇਰੀ ਗੱਲ ਮੰਨਿਆ।
ਥੋੜਾ ਫਰਕ ਰਹਿ ਗਿਆ।
ਕੀ ਕਰਨਾ ਹੁਣ?
ਭੈਣ ਮੇਰੀ ਇਹ ਆ ਜਾਓ।
ਤਿੰਨ ਕੁ ਜੀ ਆ ਜਾਓ, ਤਿੰਨ ਜਣੇ ਆਓ, ਬਾਕੀ ਤਿੰਨ ਬਾਅਦ ਚ ਆ ਜਾਣਗੇ। ਆ ਜਾਓ ਫਟਾਫਟ।
ਪਾਰ ਵੀ ਜੀ ਕੱਢ ਕੇ ਲਿਆਉਣੇ ਉਧਰੋਂ ਵੀ। ਚਾਰ ਨਾ ਇਹੋ ਸਲਾਮਾਂ ਨਹੀਂ ਕਰੀਦੀਆਂ ਹੁੰਦੀਆਂ।
ਗੁਰਦੁਆਰੇ ਜਾਣਾ ਉੱਥੇ
ਉਹਦੇ ਤੇ ਸਮਾਧੀ ਗੁਰਦੁਆਰੇ
ਗੁਰਦੁਆਰਾ ਸਾਹਿਬ ਲੈ ਕੇ ਚੱਲੇ ਆ, ਉਹਨਾਂ ਨੂੰ ਵੀ ਲੈ ਆਵਾਂਗੇ। ਚੱਲ ਮੇਰੀ ਭੈਣ, ਚੱਲ ਆ ਜਾ।
ਸਾਰਿਆਂ ਨੂੰ ਲਿਆਵਾਂਗੇ ਅਸੀਂ, ਤਾਂ ਹੀ ਤਾਂ ਆ ਰਹੇ ਹਾਂ। ਹੁਣ ਜੇ ਤੁਸੀਂ ਇੰਨਾ ਟਾਈਮ ਲਾਓਗੇ, ਅਸੀਂ ਉਹਨਾਂ ਤੱਕ ਪਹੁੰਚ ਨਹੀਂ ਪਾਵਾਂਗੇ।
ਚਲੋ। ਚਲੋ।
ਚਲੋ ਫਟਾਫਟ।
ਬੜੇ ਪਾਰੋਂ ਬੜੇ ਜੀ ਕੱਢ ਕੇ ਲਿਆਉਣੇ ਨੇ।
ਕੀ ਕਰਨਾ ਫਿਰ?
ਕਰਨਾ ਤੇ ਪੈਣਾ ਹੀ ਆ ਬਾਪੂ ਜੀ।
ਤੂੰ ਰਹਿ ਇੱਥੇ, ਤੂੰ ਨਾ ਜਾ, ਤੂੰ ਰਹਿ।
ਚਲੋ ਤਿੰਨ ਜੀ ਆ ਜਾਓ ਫਟਾਫਟ, ਤਿੰਨ ਜੀ ਆਓ, ਜ਼ਿਆਦਾ ਨਹੀਂ ਹਜੇ ਲੈ ਕੇ ਜਾਵਾਂਗੇ। ਮੈਂ ਬੁਲਾ ਲਾਂਗੇ, ਆ ਜਾਏਗੀ, ਦੁਬਾਰਾ ਮਾਰ ਦਾਂਗੇ। ਆ ਜਾਓ ਤਿੰਨ ਜੀ ਆ ਜਾਓ ਫਟਾਫਟ, ਤਿੰਨ ਜੀ ਆਓ ਫਟਾਫਟ।
ਚਲੋ ਤੁਸੀਂ ਨਾਲ। ਇੱਥੇ ਉਹ ਬੰਦਾ ਰਹਿਣਾ, ਇੱਕ ਇੱਕ ਬੰਦਾ ਛੱਡ ਕੇ ਜਾਵਾਂਗੇ, ਜਿਹੜਾ ਬੰਦਾ ਜਿਵੇਂ ਆ ਬੈਠੇ ਹੈ।
ਇਹਨੇ ਸਾਂਭ ਲੈਣਾ ਸਾਰਾ ਘਰ, ਸਾਂਭ ਲੂਗਾ।
ਆ ਤੁਸੀਂ ਇਹਨਾਂ ਨੂੰ ਕਹੋ ਜਾ ਕੇ।
ਆਉਣਗੇ, ਆਉਣਗੇ, ਕਹਿਤਾ। ਚਲਾਓ ਯਾਰ, ਕਾ ਕੀ ਕਰਦੇ?
ਆਓ, ਵਾਰੀ ਵਾਰੀ ਐਂ ਕਰੋ, ਸਾਰੇ ਜਣੇ ਇਕੱਠੇ ਜਾਣੇ ਵੀ ਨਹੀਂ, ਦੋ ਦੋ ਕਰਕੇ ਜਾਣੇ ਆ। ਤਿੰਨ ਜਣੇ ਆ ਜਾਓ ਇੱਕ ਵਾਰੀ। ਆਜੋ, ਚਲੋ ਆਜੋ, ਤਿੰਨ ਜੀ ਆਜੋ, ਬਾਕੀ ਬਾਅਦ ਚ ਲੈ ਜਾਂਗੇ। ਸਾਰੇ ਇਕੱਠੇ ਜਾਣੇ ਵੀ ਨਹੀਂ।
ਸਵੇਰੇ ਇੱਥੇ ਪਾਣੀ ਨਹੀਂ ਹੈਗਾ, ਮੈਂ ਇੱਥੇ ਆਇਆ ਸਵੇਰੇ, ਨਹੀਂ ਹੈਗਾ ਪਾਣੀ। ਸਵੇਰੇ ਛੇ ਵਜੇ ਪਾਣੀ ਇੱਥੇ ਚੜਨ ਲੱਗਾ ਆ।
ਤੁਸੀਂ ਟੁੱਟੀ ਜਦੋਂ।
ਆਹੋ, ਬਾਹਰ ਚੜਨ ਲੱਗਾ ਆ।
ਅਜੇ ਹੋਰ ਆਣਾ ਪਾਣੀ।
ਮੇਰੀ ਗੱਲ
ਮੈਂ ਮੈਂ ਕੱਲ ਦਾ ਚੀਕਾ ਮਾਰਦਾ ਫਿਰਦਾ, ਤੁਹਾਨੂੰ ਪਤਾ ਸਾਰਿਆਂ ਨੂੰ। ਮੈਂ ਕੱਲ ਦਾ ਕਹਿੰਦਾ ਫਿਰਦਾ ਵੀ ਅਠਾਸੀ ਵਰਗਾ ਹਾਲ ਹੋਣਾ ਫੇਰ ਦੁਬਾਰਾ। ਕੋਈ ਨਹੀਂ ਮੇਰੀ ਗੱਲ ਮੰਨਿਆ।
ਥੋੜਾ ਫਰਕ ਰਹਿ ਗਿਆ।
ਕੀ ਕਰਨਾ ਹੁਣ?
ਭੈਣ ਮੇਰੀ ਇਹ ਆ ਜਾਓ।
ਤਿੰਨ ਕੁ ਜੀ ਆ ਜਾਓ, ਤਿੰਨ ਜਣੇ ਆਓ, ਬਾਕੀ ਤਿੰਨ ਬਾਅਦ ਚ ਆ ਜਾਣਗੇ। ਆ ਜਾਓ ਫਟਾਫਟ।
ਪਾਰ ਵੀ ਜੀ ਕੱਢ ਕੇ ਲਿਆਉਣੇ ਉਧਰੋਂ ਵੀ। ਚਾਰ ਨਾ ਇਹੋ ਸਲਾਮਾਂ ਨਹੀਂ ਕਰੀਦੀਆਂ ਹੁੰਦੀਆਂ।
ਗੁਰਦੁਆਰੇ ਜਾਣਾ ਉੱਥੇ
ਉਹਦੇ ਤੇ ਸਮਾਧੀ ਗੁਰਦੁਆਰੇ।
ਗੁਰਦੁਆਰਾ ਸਾਹਿਬ ਲੈ ਕੇ ਚੱਲੇ ਆ, ਉਹਨਾਂ ਨੂੰ ਵੀ ਲੈ ਆਵਾਂਗੇ। ਚੱਲ ਮੇਰੀ ਭੈਣ, ਚੱਲ ਆ ਜਾ।
ਸਾਰਿਆਂ ਨੂੰ ਲਿਆਵਾਂਗੇ ਅਸੀਂ, ਤਾਂ ਹੀ ਤਾਂ ਆ ਰਹੇ ਹਾਂ। ਹੁਣ ਜੇ ਤੁਸੀਂ ਇੰਨਾ ਟਾਈਮ ਲਾਓਗੇ, ਅਸੀਂ ਉਹਨਾਂ ਤੱਕ ਪਹੁੰਚ ਨਹੀਂ ਪਾਵਾਂਗੇ।
ਚਲੋ। ਚਲੋ।
ਚਲੋ ਫਟਾਫਟ।
ਬੜੇ ਪਾਰੋਂ ਬੜੇ ਜੀ ਕੱਢ ਕੇ ਲਿਆਉਣੇ ਨੇ।
ਕੀ ਕਰਨਾ ਫਿਰ?
ਕਰਨਾ ਤੇ ਪੈਣਾ ਹੀ ਆ ਬਾਪੂ ਜੀ।
ਤੂੰ ਰਹਿ ਇੱਥੇ, ਤੂੰ ਨਾ ਜਾ, ਤੂੰ ਰਹਿ।
ਚਲੋ ਤਿੰਨ ਜੀ ਆ ਜਾਓ ਫਟਾਫਟ, ਤਿੰਨ ਜੀ ਆਓ, ਜ਼ਿਆਦਾ ਨਹੀਂ ਹਜੇ ਲੈ ਕੇ ਜਾਵਾਂਗੇ। ਮੈਂ ਬੁਲਾ ਲਾਂਗੇ, ਆ ਜਾਏਗੀ, ਦੁਬਾਰਾ ਮਾਰ ਦਾਂਗੇ। ਆ ਜਾਓ ਤਿੰਨ ਜੀ ਆ ਜਾਓ ਫਟਾਫਟ, ਤਿੰਨ ਜੀ ਆਓ ਫਟਾਫਟ।